ਦੇਖੋ ਇਹ ਬੜੀ ਮਦਵਾ ਕੀ ਕਰਨਾ ਵਾਪਰੀਆ ਔਰ ਅਸੀਂ ਉਹਨਾਂ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਕੇ ਉਹ ਪਰਿਵਾਰ ਨੇ ਜਿਹੜੇ ਵਿਚਾਰੇ ਸਵੇਰੇ ਕਮਾਉਂਦੇ ਸੀ ਤੇ ਸ਼ਾਮ ਨੂੰ ਖਾਂਦੇ ਸੀ ਬਹੁਤ ਵੱਡਾ ਤੱਕਾ ਹੋਇਆ ਹੈ ਪ੍ਰਸ਼ਾਸਨ ਰਾਦ ਉਹਨਾਂ ਪਰਿਵਾਰਾਂ ਨਾਲ ਕੱਚ ਤੇ ਪ੍ਰਸ਼ਾਸਨ ਨੇ ਉਹ ਬੰਦੇ ਜਿਹੜੇ ਸਾਰੇ ਫੜਦੇ ਔਰ ਉਹਨਾਂ ਨੂੰ ਸਖਤੋ ਸਖਤ ਜਿਹੜੀ ਸਜ਼ਾ ਮਿਲੇਗੀ ਸਾਡੇ ਬਹੁਤ ਹੋ ਰਹੀ ਨੇ ਆ ਜੀ ਸਰ ਰੋਏ ਕਹਾਣਾ ਆਪਣੇ ਦੇ ਬਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬਹੁਤ ਮਾੜੀ ਘਟਨਾ ਵਾਪਰੀ ਜੀ ਸਾਡੇ ਇਲਾਕੇ ਦੇ ਵਿੱਚ ਬੜੀ ਦੁਖਦਾਈ ਘਟਨਾ ਵਾ ਬੜੇ ਪਰਿਵਾਰ ਜਿਹੜੇ ਉਹ ਬਰਬਾਦ ਹੋ ਗਏ ਜੀ ਜ਼ਿੰਦਗੀਆਂ ਬਰਬਾਦ ਹੋ ਗਈਆਂ ਛੋਟੇ ਛੋਟੇ ਬੱਚੇ ਸੀ ਦੋ ਨੌਜਵਾਨ ਇਦਾਂ ਤੇ ਸੀ ਇੱਕ ਦੀਆਂ ਪੰਜ ਬੇਟੀਆਂ ਜੀ ਇੱਕ ਦੀਆਂ ਦੋ ਬੇਟੀਆਂ ਜੀ ਉਹ ਆਪਾਂ ਸਮਝ ਸਕਦੇ ਹਾਂ ਕਿ ਕਿੱਡਾ ਵੱਡਾ ਉਸ ਪਰਿਵਾਰ ਨੂੰ ਧੱਕਾ ਜਿਨ੍ਹਾਂ ਦੇ ਜੀ ਚਲੇ ਗਏ ਜੀ ਤੇ ਸਾਰੇ ਹੀ ਜਿਹੜੇ ਦਸਾਨਾਂ ਉਹਦੀ ਕਿਰਤ ਕਮਾਈ ਕਰਨ ਵਾਲੇ ਸੀ ਮਜ਼ਦੂਰ ਭਰਾ ਸੀ ਸਾਡੇ ਤੇ ਬਹੁਤ ਮਾੜੀ ਘਟਨਾ ਵਾਪਰੀ ਜੀ ਇੱਥੇ ਸਰਕਾਰੀ ਕਾਰਜਕਾਰੀ ਨੂੰ ਲੈ ਕੇ ਵੇਖੋ ਜੀ ਅਸੀਂ ਤੇ ਚਾਹੁੰਦੇ ਹਾਂ ਕਿ ਜਿਹੜਾ ਏਡਾ ਵੱਡਾ ਭੰਦ ਰਿਆ ਹਨਾ ਇਹ ਕਿਤੇ ਨਾ ਕਿਤੇ ਘਟਲ ਮਠ ਹੋਈ ਆ ਤੇ ਇਹ ਘਟਨਾ ਜਿਹੜੀ ਏਡੀ ਵੱਡੀ ਵਾਪਰੀ ਆ ਅਸੀਂ ਚਾਹੁੰਦੇ ਹਾਂ ਕਿਉਂਕਿ ਇਸ ਸਮੇਂ ਦੁਖਦ ਮਾੜਾ ਸਮਾਜ ਮਾੜੇ ਸਮੇਂ ਦੇ ਵਿੱਚ ਅਸੀਂ ਵਹਿਗਰੂ ਕਾਲਪੁਰ ਦੇ ਅਰਦਾਸ ਬੇਨਤੀ ਕਰ ਸਕਦੇ ਹਾਂ ਪਾਤਸ਼ਾਹ ਇਹ ਸਮਾਜ ਤੇ ਮਿਹਰ ਪ੍ਰਿਆਰਥ ਰੱਖੇ ਇਹੋ ਹੀ ਮੰਗ ਕਰਾਂਗੇ ਕਿ ਆਉਣ ਵਾਲੇ ਸਮੇਂ ਚ ਅਜਿਹੀ ਘਟਨਾ ਨਾ ਵਾਪਰੇ ਕਿ ਸਾਨੂੰ ਜਾਗਰੂਕ ਹੋਣਾ ਪੈਣਾ ਸਮਾਜ ਨੂੰ ਬਾਕੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਕਿ ਕਿਉਂਕਿ ਜਿਨੂੰ ਐਡੀ ਵੱਡੀ ਪੱਤਰ ਤੇ ਰੋਜ਼ਾਨਾ ਹੀ ਲੋਕ ਆਉਂਦੇ ਜਾਂਦੇ ਨੇ ਜਿੱਥੇ ਸ਼ਰਾਬ ਜਿਹੜੀ ਇਹ ਜਿਹੜੀ ਕੈਮੀਕਲ ਰਹੀਂ ਤਿਆਰ ਕੀਤੀ ਜਾਂਦੀ ਹੈ ਪੀਣ ਜੇ ਜਰੂਰ ਉਹਨਾਂ ਬੰਦਿਆਂ ਦੇ ਲਗਾਮ ਕਸੀ ਜਾਵੇ ਜੀ ਉਹਨਾਂ ਦੇ ਤਾਂ ਜੋ ਸਮਾਜ ਵਿੱਚ ਅਜਿਹੀ ਘਟਨਾ ਦੁਬਾਰਾ ਨਾ ਵਾਪਰੇ ਕਿਤੇ ਵੀ ਜੀ। ਪ੍ਰਸ਼ਾਸਨ ਤੇ ਚਲੋ ਜੀ ਆਪਣੇ ਉਹ ਡਿਆਈ ਹੈ ਜੇ ਆਪਣਾ ਕੰਮ ਉਹਦੇ ਸਾਰੇ ਇਥੇ ਪਹੁੰਚੇ ਹੀ ਆ। ਲਗਭਗ ਕਿੰਨੀਆਂ ਕਿ ਜਿਹੜੀਆਂ ਮੌਤਾਂ ਇਹ 12 ਤੋਂ ਵੱਧ ਮੌਤਾਂ ਜਿਹੜੀਆਂ ਆ ਜੀ ਉਹ ਹੋ ਚੁੱਕੀਆਂ ਜੀ। ਤੇ ਬਾਕੀ ਜਿਹੜੀ ਜਿਹੜੇ ਵੈਸੇ ਜਿਹੜੀ ਗੱਲ ਇੱਕ ਆਪਾਂ ਸੁਣ ਰਹੇ ਆ ਜਿਹੜੀ ਚਰਚਿਤ ਉਦੇ ਮੁਤਾਬਕ 15 ਤੋਂ ਵੱਧ ਮੌਤਾਂ ਜਿਹੜੀਆਂ ਹੋ ਚੁੱਕੀਆਂ ਤੇ 12 ਜਿਹੜੀਆਂ ਉਹ ਡਿਕਲੇਅਰ ਆ ਜੀ ਉਹ ਹਾਂਜੀ ਵੀਰ ਹੈ ਮਗਰ ਅੱਜ ਫਿਰ ਤੁਸੀਂ ਸਾਰਿਆਂ ਨੇ ਬ੍ਰੇਕਿੰਗ ਕਰ ਹੀ ਦਿੱਤੀ ਜੋ ਅਸਲੀਅਤ ਉਹ ਸਾਹਮਣੇ ਆ ਗਈ ਔਰ ਵੇਖੋ ਅ ਸੀਐਮ ਸਾਹਿਬ ਆਣ ਕੇ ਦੁੱਖ ਸਾਂਝਾ ਕਰਨਗੇ ਉਹਨਾਂ ਦੀ ਜ਼ਿੰਮੇਵਾਰੀ ਹੈ ਮਗਰ ਮੈਂ ਪੁੱਛਣਾ ਚਾਹੁੰਦਾ ਫੇਲੀਅਰ ਕੀ ਦਾ ਤੁਸੀਂ ਤਾਂ ਬੜੀਆਂ ਬਿਲਡਿੰਗਾਂ ਢਾ ਰਹੇ ਸੀਗੇ ਨਸ਼ੇ ਦੇ ਖਿਲਾਫ ਆਪ ਦੀ ਮੁਹਿੰਮ ਚਾ ਰਹੇ ਸੀ ਕੀ ਹੋਇਆ ਫਿਰ ਨਸ਼ਾ ਦਾ ਤੁਹਾਡੇ ਨੱਕ ਥੱਲੇ ਵਿਕ ਰਿਆ 31 ਮਈ ਤੱਕ ਆਏ ਨਾ ਪੰਜਾਬ ਨਾਲ ਔਰ ਔਰ ਕੀ ਤੁਸੀਂ ਇਕੱਲਾ ਗਰੀਬ ਪਰਿਵਾਰਾਂ ਨਾਲ ਧੋਖਾ ਸਾਂਝਾ ਕਰਕੇ ਚਲੇ ਜਾਊਂਗੇ ਕੀ ਉਹਨਾਂ ਦੀ ਚੁੱਕੀ ਉਹ ਜਿਹੜੇ ਨਾਲ ਦੀ ਡੈਥ ਹੋਈ ਆ ਉਹਨਾਂ ਦੇ ਬ੍ਰਦਰ ਨਰਜੀ ਉਹਨਾਂ ਦੇ ਘਰ ਤੇ ਉਹਨਾਂ ਦੇ ਘਰ ਤੱਕ ਗੁਜਰ ਹੁੰਦਾ ਸੀ ਔਰ ਉਹ ਉਹਨਾਂ ਦੀ ਕਿਵੇਂ ਬਾਹ ਫੜੋਗੇ ਕੰਪਨਸੇਸ਼ਨ ਕੀ ਦਿਓਗੇ ਮੈਂ ਤਾਂ ਸਵੇਰੇ ਮੰਗ ਕੀਤੀ ਆ ਮੈਂ ਕੰਪਨਸੇਸ਼ਨ ਦੇ 25 ਲੱਖ ਔਰ ਮੈਂ ਕਿਉਂ ਕੀਤੀ ਆ ਮੈਂ ਤੁਹਾਨੂੰ ਇਹ ਦੱਸ ਦਿਆਂ 11000 ਕਰੋੜ ਰੈਵਨਿਊ ਇੱਕ ਮਾਰਿਆ ਜੀ ਸ਼ਰਾਬ ਤੋਂ ਆਮਦਨ ਇਹਨਾਂ ਦੀ 11000 ਕਰੋੜ ਤੇ ਜੇ 25-25 ਲੱਖ ਦੇ ਵੀ ਦਿੱਤਾ 15 ਜੀਆਂ ਦੇ ਪਰਿਵਾਰਾਂ ਨੂੰ ਤੇ ਇਹਨਾਂ ਦਾ 5 ਕਰੋੜ ਨਹੀਂ ਬਣਦਾ ਇਹਨਾਂ ਦਾ ਜੇ ਤੁਸੀਂ ਆਮਦਨ ਕਰ ਰਹੇ ਹੋ ਤੁਸੀਂ ਵੱਡੀ ਗੱਲ ਵੇਖੋ ਇੱਕ ਬੜੀ ਵੱਡੀ ਸਾਜਿ ਚੱਲ ਰਹੀ ਹੈ ਅਮਰਸਰ ਜ਼ਿਲ੍ਹੇ 'ਚ ਇਹ ਨਜਾਇਜ਼ ਸ਼ਰਾਬ ਵੇਚ ਕਿਉਂ ਰਹੀ ਹੈ ਕਿਉਂਕਿ ਨਹੀਂ ਮਜਬੂਰੀ ਕਿਉਂ ਕਿਉਂਕਿ ਐਮ ਆਰ ਪੀ ਦੇ ਜਿਹੜੇ ਸ਼ਰਾਬ ਵੇਚ ਰਹੇ ਸੀ ਉਹਨਾਂ ਨੂੰ ਤਾਂ ਤੁਸੀਂ ਬੰਦ ਕਰਾ ਰਹੇ ਹੋ ਨੀ ਟੇਲ ਪ੍ਰਾਈਸ ਤੇ ਹੁਣ ਅਨਾਉਂਸਮੈਂਟ ਆ ਰਹੀ ਹੈ ਔਰ ਤੁਸੀਂ ਜਿਹੜੇ ਪ੍ਰੋਫਿਟ ਕਮਾ ਰਹੇ ਸੀ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਨਾਲ ਰਲੇ ਆ ਉਹਨਾਂ ਦੇ 파ਟਨਰ ਨੇ ਸਾਰਾ ਹੀ ਪਰਦਾ ਫਾਸ਼ ਹੋਗਾ ਲੋਕ ਆਪ ਦੱਸਣਗੇ ਔਰ ਇਸੇ ਕਾਰਨ ਕਰਕੇ ਉਹ ਸ਼ਰਾਬ ਮਹਿੰਗੀ ਹੋ ਗਈ ਫਿਰ ਉਹ ਦੂਜੀ ਸ਼ਰਾਬ ਵੱਲ ਹੋ ਕੇ ਤੇ ਅੱਗੇ ਨੁਕਸਾਨ ਹੋ ਕੁੰਡੀ ਹੈ ਮੈਂ ਨੌਕਰੀ ਦੀ ਮੈਂ ਨੌਕਰੀ ਦੀ ਕੰਪਨਸੇਸ਼ਨ ਦੀ ਕਾਰਵਾਈ ਦੀ ਪਰਕੇ ਦਰਜ ਕਰਨ ਦੀ ਮੰਗ ਕਰਦੇ ਆਂ ਔਰ ਇਹਦੇ ਚ ਕਿ ਇਕੱਲਾ ਛੋਟੇ ਅਫਸਰਾ ਦੇ ਗਾੜ ਦੇਗਲ ਨਾਲ ਕੁਝ ਨਹੀਂ ਹੋਣਾ ਮਸਲਾ ਤਾਂ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ